ਉਹ ਤਾਂ ਦੀਏ, ਨਾਲੇ ਗਾਹਾਂ ਮੇਰਾ ਗਿੱਟਾ ਤੋੜ ਦੇਣਾ ਸੀ।
ਓਏ ਆਹ ਕਾਹਨੂੰ ਦਬਾਏ ਦੇ ਇਹਨੂੰ?
ਬਾਪੂ, ਮੈਂ ਬੀਬੀ ਨੂੰ ਕਿਹਾ ਤੀ ਵੀ ਮੈਨੂੰ ਜੁੱਤੀ ਦਵਾ ਦੇ, ਮੇਰੀ ਗੱਲ ਹੀ ਨਹੀਂ ਸੁਣਦੀ ਹੈਗੀ ਬੀਬੀ। ਆਹ ਦਵਾ ਦੇ ਮੈਨੂੰ ਛਿੱਤਰ ਜੇ।
ਜਿਉਂ ਸਿਆਲ ਚੜ੍ਹਦਾ, ਤੂੰ ਆਹ ਸਲਾਈ ਸੈਂਟਰ ਲੈ ਕੇ ਬਹਿ ਜਾਨੀ ਆ। ਆਏ ਸਿਆਲ ਦਾ ਕੰਮ ਆ ਤੇਰਾ। ਅਰ ਪਾਇਆ ਹੋਇਆ ਮੈਂ ਕਦੇ ਦੇਖਿਆ ਨਹੀਂ, ਨਾ ਤਾਂ ਕਦੇ ਸਾਡੇ ਪਾਇਆ, ਨਾ ਜਵਾਕਾਂ ਨੇ ਪਾਇਆ। ਤੂੰ ਕਰਦੀ ਕੀ ਇਹਨਾਂ ਦਾ?
ਨਾ ਜਿਹੜਾ ਤੇਰੇ ਪਾਇਆ ਹੋਇਆ ਸਵੈਟਰ, ਇਹ ਕਿਹਦਾ ਬੁਣਿਆ ਹੋਇਆ? ਤੇਰੇ ਯਾਦ ਹੈਗਾ? ਮੈਂ ਜੇ ਬੁਣਦੀ ਆ ਤਾਂ ਪਾਉਂਦੇ ਵੀ ਆ। ਹੁਣ ਐ ਤਾਂ ਹੈ ਨਹੀਂ ਵੀ ਘਰੇ ਸਾਰੇ ਘਸੋਡੀ ਰੱਖੋ। ਹੁਣ ਐ ਚੱਲ ਆਹ ਇਤਕੀ ਬੁਣ ਲੂੰਗੀ, ਇਹ ਕਿਤੇ ਗਾਹਾਂ ਨੂੰ ਪੈ ਜਾਊਗਾ। ਉਦੋਂ ਤੂੰ ਹੀ ਭੁੱਲ ਜਾਣਾ ਕਮਲਿਆ ਬੰਦਿਆ।
ਉਹ ਫਿਰ ਹੋਰ ਕੰਮ ਕਾਰ ਵੀ ਕਰ ਲਿਆ ਕਰ ਕੋਈ। ਸਾਰਾ ਦਿਨ ਕਦੇ ਕੁੰਡੇ ਇੱਧਰ, ਕਦੇ ਉੱਧਰ, ਕਦੇ ਇੱਧਰ, ਕਦੇ ਉੱਧਰ।
ਨਾ ਹੋਰ ਮੇਰੇ ਵਾਲੇ ਕੰਮ ਤੂੰ ਕਰਦਾ? ਮੈਂ ਆਪ ਹੀ ਕਰਦੀ ਆ।
ਉਹ ਚੱਲ ਛੱਡ, ਆ ਭੁੱਖ ਲੱਗ ਰਹੀ ਆ, ਰੋਟੀ ਲਿਆਓ, ਰੋਟੀ ਖਾਈਏ।
ਅੱਛਾ, ਫਿਰ ਹਾਂ ਇਹ ਕਹਿ, ਮੇਰੇ ਸਲਾਈ ਸੈਂਟਰਾਂ ਨੂੰ ਕਾਹਨੂੰ ਟੋਕ ਦਾਂਗਾ? ਸਲਾਈਆਂ ਚੱਕ ਕੇ ਬਹਿ ਜਾਣੀ, ਮੰਗਾਉਣੀ ਆ ਰੋਟੀ।
ਓ ਮੁੰਡਿਆ, ਓ ਮੁੰਡਿਆ, ਉਹ ਕਿਉਂ ਰੰਗ ਲਾਹੇਂਗਾ ਇਹਦਾ? ਦੇਖ ਕਿਵੇਂ ਖੁਰਚਣ ਲੱਗਿਆ ਇਹਨੂੰ।
ਨਾ ਰੰਗ ਲਾਉਣ ਨੂੰ ਹਾਰ ਲਿਆ ਇਹ। ਮਸਾਂ ਤਾਂ ਪਲੈਟੀਨਾ ਲੈ ਕੇ ਦਿੱਤਾ, 3 ਮਹੀਨੇ ਰੋਟੀ ਛੱਡੀ ਸੀਗੀ, ਫਿਰ ਕਿਤੇ ਮੋਟਰਸਾਈਕਲ ਜੋਗਾ ਹੋਇਆਗਾ। ਬੁਲਟ ਆ ਗਾਹਾਂ ਦੀ ਰੰਗ ਲਾਹੂਗਾ, ਮਾਰਦਾ ਗੱਲਾਂ।
ਉਹ ਸ਼ਕਲ ਦੇਖ ਕੇ ਚਪੇੜ ਲੱਗਦੀ ਆ। ਵਧੀਆ ਤੈਨੂੰ ਲੈ ਕੇ ਤਾਂ ਦੇਤਾ, ਮੇਰੇ ਬਾਪ ਨੇ ਮੈਨੂੰ ਸਾਈਕਲ ਵੀ ਨਹੀਂ ਲੈ ਕੇ ਦੇਤੀ, ਆਪਣੀ ਕਮਾਈ ਦਾ ਲਿਆ ਤੀ। ਜਿੰਨਾ ਖੱਬੀ ਖਾਨਾ ਨਾ, ਆਪਣੀ ਕਮਾਈ ਦਾ ਲੈ ਲਾ। ਬੁਲਟ ਛੱਡ, ਚਾਹੇ ਜਹਾਜ਼ ਲੈ ਲਾ।
ਹੈਪੀ ਪੁੱਤ, ਆ ਤੇ ਡੈਡੀ ਨੂੰ ਰੋਟੀ ਫੜਾ ਜਾ।
ਹਾਂ ਬੀਬੀ, ਲਿਆਉਣੀ ਆ ਰੋਟੀ। ਉਹ ਜੋਤ ਗਈ ਹੋਈ ਆ ਲੱਸੀ ਲੈਣ, ਹਜੇ ਤੱਕ ਨਹੀਂ ਮੁੜੀ ਹੈਗੀ, ਪਤਾ ਨਹੀਂ ਕਿੱਥੇ ਰਹਿ ਗਈ।
ਲੈ, ਆਹ ਤਾਂ ਵਧੀਆ ਹੋ ਗਿਆ, ਬੇਬੇ ਨੂੰ ਦੱਸਦੀ ਆਂ ਵੀ ਵਿਆਹ ਆ ਗਿਆ ਆਪਾਂ ਨੂੰ। ਨੀ ਬੇਬੇ, ਬੇਬੇ, ਆਹ ਦੇਖ, ਆਪਾਂ ਨੂੰ ਵਿਆਹ ਦਾ ਕਾਰਡ ਆਇਆ।
ਲੈ।
ਹੋਰ ਫੜ।
ਹਾਂ ਕੁੜੇ, ਕਿੱਧਰ ਹੈ?
ਉਹ ਪੜ੍ਹੀ ਹੁੰਦੀ ਆ, ਪੜ੍ਹ ਹੁਣ।
ਕਿਹਦਾ ਕਾਰਡ?
ਲਿਆ ਨੀ ਬੇਬੇ, ਉਰਾ ਮੈਂ ਪੜ੍ਹਾਂ।
ਪੜ੍ਹ ਪੁੱਤ।
ਹੈਗੀ ਆ ਸੁੱਖ ਨਾਲ ਮੇਰੀ ਧੀ ਪੜ੍ਹਨ ਵਾਲੀ, ਮੇਰਾ ਪੁੱਤ।
ਸੱਚੋਂ ਕਾਰਡ ਕਿਹਦਾ, ਕੌਣ ਫੜਾ ਕੇ ਗਿਆ?
ਗੋਸ਼ੇ ਕਾ ਹੋਊ, ਹੋਰ ਦੱਸ ਕੀ ਦਾ।
ਉਹ ਨਹੀਂ ਵੀਰੇ, ਬਾਪੂ ਮੈਂ ਲੱਸੀ ਲੈਣ ਗਈ ਸੀ, ਉੱਥੇ ਨਾ ਇੱਕ ਬੰਦਾ ਤੇਰਾ ਨਾਂ ਪੁੱਛਦਾ ਫਿਰਦਾ ਸੀ। ਮੈਨੂੰ ਕਹਿੰਦਾ ਵੀ ਆ ਕੇ, ਮੈਂ ਕਿਹਾ ਤਾਂ ਮੇਰਾ ਬਾਪੂ ਆਗਾ। ਮੈਂ ਕਿਹਾ, ਕਹਿੰਦਾ ਵਿਆਹ ਦਾ ਕਾਰਡ ਦੇਣਾ। ਮੈਂ ਕਿਹਾ ਤੁਸੀਂ ਮੈਨੂੰ ਫੜਾ ਦਿਓ। ਤੇ ਮੈਂ ਕਿਹਾ, ਮੈਂ ਕਿਹਾ ਆ ਜਾਓ ਘਰੇ, ਚਾਹ ਪਾਣੀ ਪੀ ਲਿਓ। ਉਹ ਕਹਿੰਦਾ ਨਹੀਂ, ਮੈਨੂੰ ਹੋਰ ਵੀ ਕੰਮ ਆਗੇ।
ਨੀ ਕੁੜੀਏ, ਹੁਣ ਕਾਰਡ ਪੜ੍ਹ ਵੀ ਲੈ, ਕਿਹਦਾ ਵਿਆਹ ਹੈ?
ਦੱਸ ਦੱਸ ਭਾਈ, ਕੀ ਨਾਂ ਬੋਲ।
ਮੈਨੂੰ ਆਇਆ ਹੂ ਬਾਪੂ ਦਾ ਨਾਂ ਤਾਂ ਉਹਨੂੰ।
ਇਹ ਤਾਂ ਮਨਦੀਪ ਕੌਰ ਲਿਖਿਆ ਹੋਇਆਗਾ।
ਮਨਦੀਪ ਕੌਰ?
ਲੈ।
ਹਾਂ।
ਮੇਰੇ ਬਸ, ਇਹ ਤਾਂ ਆਪਣੀ ਉਹ ਸੰਗਰੂਰ ਵਾਲੀ ਨਹੀਂ ਹੈਗੀ, ਤੁਹਾਡੀ ਭੂਆ ਦੀ ਪੋਤੀ।
ਅੱਛਾ, ਠੀਕ ਆ, ਉਹਦਾ ਵਿਆਹ ਹੈਗਾ ਮਨਦੀਪ ਦਾ।
ਵੇ ਸੱਚ ਦਿਨ ਕਾਏ ਨੇ?
ਲੈ, ਲੈ, ਲੈ।
ਦਿਨ ਦੱਸ।
ਮੈਂ ਦੇਖਦੀ ਹਾਂ।
ਬੇਬੇ ਤਾਂ 2 ਤਰੀਕ ਆ।
2 ਤਰੀਕ?
ਹੋਰ ਥੋੜੇ ਦਿਨ ਹੀ ਰਹਿ ਗਏ।
ਕਿੰਨੇ ਦਿਨ ਬਣ ਗਏ ਵੇ?
ਆਹੀ ਬਸ
ਅਗਲੇ ਹਫਤੇ ਵੀਰੇ।
ਖੜ ਜਾ, ਮੈਂ ਗਿਣਦੀ ਆ। ਇੱਕ, ਅੱਜ ਕਿੰਨੀ ਤਰੀਕ ਹੋ ਗਈ?
ਇਹ ਭਾਬੀ ਅਗਲੇ ਹਫਤੇ 2 ਦਿਨ।
7-8 ਦਿਨ ਨੇ।
ਲੈ ਫੇਰ ਅੱਜ ਦਾ ਦਿਨ ਤਾਂ ਗਿਆ ਜਾ ਵੱਡਿਓ, ਹੁਣ
ਅੱਛਾ ਫਿਰ ਤਾਂ
ਹੋਰ
ਮਗਰ ਕੀ ਰਹਿ ਗਿਆ?
ਓਹੋ।
ਨਾਲੇ ਰੱਖੇ ਹੋਏ ਦਿਨ ਤਾਂ ਛੇਤੀ ਆ ਜਾਂਦੇ ਨੇ।
ਹੋਰ ਬਾਪੂ ਬੇਬੇ ਚੱਲ ਆਪਾਂ ਪਹਿਲਾਂ ਬਾਜ਼ਾਰ ਚੱਲੀਏ, ਕੱਪੜੇ ਲੈ ਕੇ ਆਉਨੇ ਆਂਗੇ।
ਹਾਂ ਆਹੋ, ਇਹ ਵੀ ਗੱਲ ਸਹੀ ਹੈ।
ਨੀ ਬੀਬੀ ਮੇਰੀ ਗੱਲ ਸੁਣ, ਮੈਂ ਤਾਂ ਉੱਥੇ ਜਾਊਂਗੀ, ਉਹ ਕੀ ਕਹਿੰਦੇ ਹੁੰਦੇ ਨੇ ਉਹਨੂੰ, ਉਹ ਜਿੱਥੇ ਕੁੜੀਆਂ ਤਿਆਰ ਹੁੰਦੀਆਂ ਹੁੰਦੀਆਂ ਨੇ।
ਹੋਰ ਸਲੂਨ ਭਾਬੀ, ਸਲੂਨ।
ਉਹ ਬਾਗ ਜੀ
ਆਹੋ ਉੱਥੇ ਹੀ ਮੈਂ ਤਾਂ ਭਰਵੱਟੇ ਵਢਾ ਕੇ ਆਉਂਗੀ।
ਮੈਂ ਤਾਂ ਭਾਬੀ ਟੇਢਾ ਟਿੱਕਾ ਲਿਆਉਂਗੀ।
ਹਾਂ ਹਾਂ।
ਚੱਲ, ਆਪਦੀਆਂ ਆਪਦੀਆਂ ਲੈ ਕੇ ਬਹਿ ਗਿਆ। ਤੂੰ ਐਂ ਕਰ, ਤੂੰ ਤਾਂ ਤੇਰੇ ਬਾਪੂ ਰੋਟੀ ਫੜਾ, ਤੂੰ ਤਾਂ ਚਾਹ, ਫਿਰ ਕੰਮ ਨਿਬੇੜ ਕੇ ਚੱਲੀਏ ਯਾਰ ਇੱਕ ਦਿਨ
ਲੱਸੀ ਕਿੱਥੇ ਆ ਕੁੜੀਏ?
ਚੰਗਾ।
ਜਾ।
ਨੀ ਲੱਸੀ ਕਿੱਥੇ ਆ?
ਹਾਂ ਭਾਈ ਲੱਸੀ, ਮੈਂ ਲੱਸੀ ਭੁੱਲ ਗਈ ਚਾ ਚਾ ਚ।
ਆਹੋ ਲੈ ਭਾਈ, ਹੁਣ ਆਪਦੀਆਂ ਤਿਆਰੀਆਂ ਕਰ ਲਓ ਜਰਕ ਜਰਕ ਕੇ, ਫੇਰ ਨਾ ਬਾਅਦ ਚ ਕਹਿ ਦਿਓ ਆਹ ਕੱਪੜਾ ਬਣਿਆ ਨਹੀਂ, ਆਹ ਚੀਜ਼ ਲਿਆਂਦੀ ਨਹੀਂ।
ਵਿਆਹ ਆ ਗਿਆ ਸਾਨੂੰ।
ਤਿਆਰੀਆਂ ਤੂਰੀ ਨਹੀਂ ਹੁੰਦੀਆਂ ਹੈਗੀਆਂ ਵਿਆਹ ਦੀਆਂ।
ਕਿਉਂ ਐਂ ਕਾਹਤੋਂ ਬੋਲ ਦੇਂਗਾ? ਜਮਾ ਪਿਓ ਵਰਗਾ, ਕਾਲੇ ਮੂੰਹ ਵਾਲਿਆ, ਭੈੜੀ ਸ਼ਕਲ ਵਾਲਾ।
ਕਾਲੇ ਮੂੰਹ ਵਾਲਾ ਨਾਲੇ ਹੋਰ ਕੋਈ ਨਾ ਭਕਾਈ ਜੀ ਮਾਰਿਆ ਕਰ, ਸੱਚ ਕਹਿਣਾ ਨਹੀਂ ਜਾਇਆ ਜਾਂਦਾ। ਪਹਿਲਾਂ ਤਾਂ 4-5 ਦਿਨ ਇਹਦੀਆਂ ਮਿੰਨਤਾਂ ਕਰਨੀਆਂ ਪੈਣਗੀਆਂ ਵੱਡੇ ਲਾਣੇਦਾਰ ਦੀਆਂ, ਜਦੋਂ ਨੂੰ ਇਹ ਪੈਸੇ ਦੇਊਗਾ ਉਦੋਂ ਨੂੰ ਵਿਆਹ ਲੰਘ ਜਾਊਗਾ। ਛੱਡੋ ਪਰਾਂ, ਜਾਇਆ ਨਹੀਂ ਜਾਂਦਾ ਬਸ।
ਨਾ ਸਾਲੇ ਉਹ ਪਹਿਲਾਂ ਨੰਗੇ ਫਿਰਦੇ ਹੋ, ਕੱਪੜੇ ਹੈ ਨਹੀਂ ਤੁਹਾਡੇ ਲਵੇ। ਆਹ ਕੱਪੜੇ ਕੀ ਕਹਿੰਦੇ ਨੇ ਇਹ, ਕਿ ਮੋੜ ਦੇਣਗੇ ਤੁਹਾਨੂੰ? ਪੈਸੇ ਨਹੀਂ ਦਿੰਦਾ, ਪੈਸੇ ਨੀ ਦਿੰਦਾ, ਪੈਸੇ ਝਾੜਨ ਲੱਗਦੇ ਆ। ਉਹ ਐਂ ਕਰ, ਜੇ ਨਹੀਂ ਸਰਦਾ ਕੱਪੜਿਆਂ ਕੰਨੀ, ਆਪਣੇ ਵਾਲੇ ਬਜਾਜੀ ਦੇ ਲੈ ਜੀ ਇਹਨਾਂ ਨੂੰ ਇਕੱਠੇ ਕਰਕੇ, ਉੱਥੋਂ ਦਵਾ ਲਈ ਸਾਰਿਆਂ ਨੂੰ, ਪੈਸੇ ਹੜ ਜੀ ਦੇ ਦਾਂਗੇ ਨੂੰ।
ਆਹੋ ਕੁੜਤੇ ਪਜਾਮੇ ਸਵਾ ਦੇ ਏਡੇ ਏਡੇ ਚੋਲੇ ਸਾਡੇ, ਉਹ ਤੇ ਜਲੂਸ ਕਢਾ ਦੇ ਸਾਡਾ ਰਿਸ਼ਤੇਦਾਰੀਆਂ 'ਚ ਵੀ ਬੁੜੇ ਵਾਲੇ ਕੱਪੜੇ ਪਾ ਕੇ ਆ ਗਏ। ਕੁੜਤੇ ਪਜਾਮੇ ਸਵਾਊ ਦਰਜੀ ਦੇ, ਬਾਜ਼ਾਰੋਂ ਲਿਆਵਾਂਗੇ ਅਸੀਂ ਤਾਂ।
ਉਹ ਪੈਂਟਾਂ ਵੀ ਮਿਲਦੀਆਂ ਨੇ ਉਹਦੇ।
ਤਾਂ ਮਿਲਦੀ ਨਾਲੇ ਹੋਰ।
ਹੱਦ ਕਰਦੇ ਹੋ, ਬਾਜ਼ਾਰੋਂ ਲਿਆਉਂਗੇ।
ਮੇਰੀ ਗੱਲ ਸੁਣ ਲੈ, ਮੁੰਡਾ ਸੱਚੀ ਗੱਲ ਕਹਿੰਦਾ। ਹਫਤਾ ਦੋ ਹਫਤੇ ਪਹਿਲਾਂ ਮਿੰਨਤਾਂ ਕਰਨੀਆਂ ਪੈਂਦੀਆਂ ਨੇ, ਫੇਰ ਚਾਰ ਪੈਸੇ ਸਾਨੂੰ ਮਿਲਦੇ ਆ। ਫੇਰ ਆਇਆਂ ਤੋਂ ਮੰਗਦਾ ਹਿਸਾਬ ਕਿਤਾਬ, ਕਿਹੜੇ ਨੇ ਕਿੰਨੇ ਲਾਏ, ਕਿੰਨੇ ਬਚੇ ਆ, ਲਿਆ ਫੜਾਓ। ਹੈ
ਆਪਦਾ ਨਾਟਕ ਜਿੰਨਾ ਖਰਚਾ ਹੈ ਉਹ ਨਹੀਂ,
ਆ ਸਾਰੀਆਂ ਗੱਲਾਂ ਛੱਡੋ, ਸਾਨੂੰ ਐ ਦੱਸ ਬਾਪੂ, ਅਸੀਂ ਕਿਹੜੀ ਦੁਕਾਨ ਤੇ ਸੂਟ ਪੜਵਾਈਏ?
ਉਹ ਨਹੀਂ ਦੀਂਦਾ। ਲੈ
ਪੁੱਤ ਦੱਸਤਾ ਤੇਰੀ ਮਾਂ ਨੂੰ।
ਅੱਛਾ। ਤੇ
ਹੋਰ
ਆਹੋ
ਬਾਪੂ ਮੈਂ ਤਾਂ ਐ ਕਹਿੰਦੀ ਸੀ ਦੇਖ ਹਨਾ, ਹੁਣ ਸੁੱਖ ਨਾਲ ਮਸਾਂ ਮਸਾਂ ਵਿਆਹ ਹੈ ਇੱਕ ਠੰਡ 'ਚ ਹਨਾ, ਨਾਲੇ ਤਾਂ ਲੱਡੂ ਖਾਵਾਂਗੇ। ਮੈਂ ਐਂ ਕਹਿੰਦੀ ਸੀ ਦਾੜੀ ਜੀ ਵੀ ਤੂੰ ਵੀ ਕਾਲੀ ਕਰ ਲੈਂਦਾ।
ਕੋਈ ਨਾ ਕੋਈ ਨਾ ਭਾਈ ਕਰ ਲਾਂਗੇ।
ਲੈ ਗਾਹਾਂ ਇਹਨੂੰ ਉੱਥੇ ਬਰਾਤ ਚੜਾਉਣਾ ਹੈਗਾ।
ਨਹੀਂ ਨਹੀਂ ਬੀਬੀ, ਕਾਲਾ ਮੂੰਹ ਸੋਹਣਾ ਲੱਗਦਾ।
ਦੁਰ ਫੇਟੇ ਨੂੰ, ਕਾਲਾ ਮੂੰਹ ਸੋਹਣਾ ਲੱਗਦਾ ਕਿ।
ਉਹ ਇਹ ਤਾਂ ਬੌਲੀ ਆ।
ਹਾਂ
ਮੇਰਾ ਤਾਂ ਆਪ ਸੌਂ ਲੱਗੇ ਪਕੌੜਿਆਂ ਖਾਣ ਨੂੰ ਬਾਹਲਾ ਜੀ ਕਰਦਾ, ਮੈਂ ਤਾਂ ਪਲੇਟ ਭਰ ਕੇ ਖਾਊਂਗੀ।
ਇਹਨੂੰ ਤਾਂ ਘਰੇ ਛੱਡ ਜਾ ਹਲਵਾਈ ਦੇ ਲਿਆ ਤੂੰ ਆਪੇ।
ਮੈਂ ਜਾਊਗੀ ਨਾ ਨਾ ਜਾਊਗੀ।
ਨਾ ਕਿਉਂ, ਕੀ ਹੋ ਗਿਆ ਵੀਰੇ? ਹਾਂ
ਕੋਈ ਨਾ ਕੋਈ ਨਾ, ਗੱਲ ਸੁਣੋ ਮੇਰੀ।
ਹੁਣ ਜਾਣਾ ਨਹੀਂ ਬਾਜ਼ਾਰ?
ਜਾਣਾ ਕੋਈ ਨਾ, ਪੁੱਠਾ ਸਿੱਧਾ ਜਿਹਾ ਮੂੰਹ ਕਰੋ, ਸਾਰੇ ਖੁਸ਼ ਰਹੋ, ਸੁੱਖੀ ਸਾਂਦੀ ਮਸਾਂ ਵਿਆਹ ਹੈ।
ਨੀ ਬੀਬੀ ਮੈਂ ਤਾਂ ਭੁੱਲ ਗਈ ਨੀ, ਰੋਟੀ ਲਿਆਉਂਦੀ ਸੀ ਬਾਪੂ ਦੀ।
ਲਿਆ ਲਿਆ। ਤੇ ਉਹ ਮੈਂ ਤਾਂ ਕਹਿੰਦੀ ਨਾ ਭਾਈ, ਜਿਹਨੇ ਆਪਦਾ ਲਿਆਉਣਾ ਸਮਾਨ ਆਪਦਾ ਲਿਆਓ। ਮੈਂ ਥੋੜੇ ਜਿਹੇ ਪੈਸੇ ਤਾਂ ਦੇ ਦੇ, ਹੁਣ ਖਾਲੀ ਹੱਥ ਤਾਂ ਕਿਵੇਂ ਜਾਵਾਂਗੇ ਬਾਜ਼ਾਰ 'ਚ?
ਉਹ ਇੰਨੇ ਕੁ ਤਾਂ ਗੁਰੀ ਤੋਂ ਲੈ ਲਿਓ, ਗੁਰੀ ਲਵੇ ਹੋਣਗੇ, ਉਹਨੂੰ ਤਾਂ ਬੁਲਾ ਲਓ।
ਬੇ ਸੱਚ ਹਾਂ, ਗੁਰੀ ਨੂੰ ਤਾਂ ਦੇ ਸੁਨੇਹਾ, ਇੱਥੇ ਹੀ ਆਪਾਂ ਹੀ ਕਰੀ ਜਾਂਦੇ ਸਲਾਹਾਂ, ਲੈ ਉਹਨੂੰ ਭੁੱਲੀ ਬੈਠੇ ਆ।
ਹਾਂ ਉਹ ਲਸਣ ਗੁੱਡੀ ਜਾਂਦਾ ਖੇਤ ਹਨਾ।
ਹਾਂ ਜਾ ਭੱਜ ਜਾ ਉਹਨੂੰ ਕਹੇ।
ਵੀਰਾ ਤਾਂ ਰਹਿ ਹੀ ਗਿਆ।
ਚੱਲ ਮੈਂ ਲੈ ਕੇ ਆਉਣਾ ਉਹਨੂੰ, ਠੀਕ ਆ ਫਿਰ ਪੈਸੇ ਤਿਆਰ ਰੱਖੀ ਸਾਡੇ ਆਉਂਦਿਆਂ ਨੂੰ, ਨਹੀਂ ਫਿਰ।
ਆਹੋ ਆਹੋ ਆਹੋ, ਵਗ ਜਾ। ਨਾਲੇ ਗੱਲ ਸੁਣ ਲੈ ਮੇਰੀ,
ਹੂੰ।
ਕੋਈ ਨਾ, ਦੇ ਦੇ ਥੋੜੇ ਜਿਹੇ ਪੈਸੇ, ਮਸਾਂ ਤਾਂ ਵਿਆਹ ਆਇਆ, ਆਪਾਂ ਨੂੰ ਕੱਪੜਾ ਲੀੜਾ ਲੈ ਆਵਾਂਗੇ।
ਹੋਰ ਦੇ ਦੇ। ਦੇ ਦੇ ਅੱਜ ਸਮਾਨ ਚੱਲ ਆਇਆ, ਕੱਪੜੇ ਤਾਂ ਅਸੀਂ ਆੜਤੀ ਤੋਂ ਲੈ ਆਵਾਂਗੇ, ਫਿਰ ਆ ਜਿਹੜਾ ਮਾੜਾ ਮੋਟਾ ਕੋਈ ਸੁਰਖੀ ਪਾਊਡਰ ਨੂੰਹ ਤਾਂ ਲਿਆਊਗੀ ਹੋਈ।
ਓਏ ਆੜਤੀਆ ਕੱਪੜੇ ਨਹੀਂ ਵੇਚਦਾ, ਬਜਾਜੀ ਕੱਪੜੇ ਵੇਚਦਾ।
ਓਹੋ ਬਜਾਜੀ ਹੋਈ, ਉਹਨਾਂ ਤੇ ਚੱਲ ਲੈ ਆਵਾਂਗੇ।
ਹਾਂ,
ਤੇ ਹਾਂ
ਐ ਬੀਬੀ ਮੇਰੀ ਗੱਲ ਸੁਣ, ਉਹ ਛੱਡ ਤੂੰ, ਅੱਜ ਕੱਲ ਸੂਟ ਸਾਟ ਕਿਹੜਾ ਪਾਉਂਦੇ ਆ? ਉਹ ਨੀ ਦੇਖਦੀ ਹੁੰਦੀ ਨੀ ਫੋਨ 'ਚ ਮੈਂ ਉਹ ਵੀਡੀਓ ਜੀਆਂ। ਬੀਬੀ ਸਾਨੂੰ ਤਾਂ ਉਹ ਦਵਾ ਦੇ ਘੱਗਰੇ ਜੇ, ਉਹ ਕੀ ਕਹਿੰਦੇ ਹੁੰਦੇ ਨੇ ਨੀ ਉਹਨੂੰ?
ਹਾਂ, ਘੱਗਰੇ ਸੂਟ ਜੇ।
ਉਹ ਭਾਈ ਘੱਗਰਾ ਇੱਕ ਤਾਂ ਤੇਰੀ ਮਾਂ ਦਾ ਪਿਆ ਇੱਕ।
ਪਰ ਮੈਂ ਕੀ ਪਾਉਂਗੀ?
ਬਾਪੂ, ਉਹ ਤਾਂ ਪੁਰਾਣੇ ਹੋ ਗਏ, ਪੁਰਾਣੇ ਰਿਵਾਜ, ਅਸੀਂ ਉਹ ਪਾਵਾਂਗੀਆਂ।
ਹਾਂ, ਨਾਲੇ ਉਹ ਨਹੀਂ ਪੈਂਦੇ, ਇਹ ਤਾਂ ਉਹ ਲਹਿੰਗੇ ਲੁੰਗੇ ਜੇ ਕਹਿੰਦੀਆਂ ਨੇ।
ਆਹੋ ਬਾਪੂ, ਅੱਜ ਕੱਲ
ਹਾਂ
ਹਾਂ
ਰਿਵਾਜ ਹੈ ਉਹ ਇੰਨੀਆਂ ਇੰਨੀਆਂ ਨੰਗੀਆਂ ਜਿਹੀਆਂ ਬਾਹਾਂ ਰਹਿੰਦੀਆਂ ਨੇ। ਮੈਂ ਤਾਂ ਉਹ ਪਾਉ ਸਕ, ਮੈਂ ਤਾਂ ਕਦੇ ਪਾਇਆ ਨਹੀਂ ਹੈਗਾ ਸੂਟ।
ਹਾਂ, ਮੈਂ ਆਪ ਜੂੜਾ ਕਰਾ ਕੇ ਲਿਆਉਂਗੀ ਭਾਬੀ ਸਲੂਨ 'ਚ।
ਓਏ ਹੋ ਜਾ ਭੜੋਜਾ ਸਟਾਰਟ, ਕੀ ਅੱਗ ਲੱਗੀ ਤੈਨੂੰ? ਇੱਕ ਗੱਲ ਤਾਂ ਹੈਗੀ ਐ, ਵਿਆਹ ਮਸਾਂ ਆਇਆਗਾ, ਨਜ਼ਾਰਾ ਆਜੂ ਵਿਆਹ 'ਚ। ਉਹ ਵਿਆਹ ਤਾਂ ਪਿੰਡ 'ਚ ਵੀ ਬਥੇਰੇ ਆ ਜਾਣ, ਉਹ ਬੁੜੇ ਦੇ ਮੂੰਹ ਨੂੰ ਕੋਈ ਕਾਰਡ ਨਹੀਂ ਫੜਾ ਕੇ ਜਾਂਦਾ। ਜਿੱਥੇ ਜਾਂਦਾਗਾ ਖੜਿਆਉਣ ਲੱਗ ਜੂ ਉੱਥੇ ਜਾ ਕੇ, ਪੀ ਕੇ ਮੂੰਹ ਤੋਂ ਕਦੇ ਕਿਸੇ ਨਾਲ ਨੱਚਣ ਲੱਗ ਗਿਆ, ਕਦੇ ਕਿਸੇ ਨਾਲ ਨੱਚਣ ਲੱਗ ਗਿਆ। ਉਹਦੀ ਪਤਾ ਲੱਗਦਾ ਵੀ ਆ ਜਾਓ ਗੁਰੀ, ਲੈ ਜਾਓ ਚੱਕ ਕੇ ਆਪਦੇ ਵਾਲੇ ਬੁੜੇ ਨੂੰ। ਥਾਂ ਥਾਂ ਜਲੂਸ ਕਢਾ ਰੱਖਿਆ ਨੇ। ਹੁਣ ਤਾਂ ਰਿਸ਼ਤੇਦਾਰੀ 'ਚ ਵਿਆਹ ਆਇਆ, ਚੱਲਦਾ ਗੁਰੀ ਕੋਲੇ, ਉਹਨੂੰ ਕਹਿਣਾਗਾ ਵੀ ਖੁੱਲੇ ਸਾਰੇ ਪੈਸੇ ਚੱਕ ਲਾ, ਘੈਂਟ ਕੱਪੜੇ ਲਿਆਵਾਂਗੇ, ਗੱਲ ਬਣਾ ਦਾਂਗੇ। ਚਲ ਚੱਲੀਏ ਹੁਣ ਤਾਂ। ਹਾਏ ਹਾਏ ਹੋ ਗਿਆ ਓਏ।
ਉਹ ਭਾਈ ਸਿੰਪਲ ਬਣ ਕੇ ਰਹੀਦਾ, ਹੋਰ
ਚਲੋ
ਬਾਪੂ, ਕੋਈ ਨਾ, ਵਿਆਹ ਸ਼ਾਦੀ ਜਿੱਦਾਂ ਚੱਲਦਾ ਹੀ
ਲੋਕ ਮਖੌਲ ਕਰਦੇ ਨੇ।
ਮੇਰੀ ਗੱਲ ਸੁਣ, ਤੁਸੀਂ ਤਾਂ ਖਾਓ ਜੀ ਰੋਟੀ, ਹੈ ਸਾਨੂੰ ਦੇਵੋ ਪੈਸੇ, ਮੈਂ ਕੁੜੀਆਂ ਨਾਲ ਇਹਨਾਂ ਨਾਲ ਜਾਵਾਂ, ਇਹ ਕੁੜੀਆਂ ਚਿੜੀਆਂ ਨੇ ਕੋਈ ਮਾੜਾ ਮੋਟਾ ਸਮਾਨ ਲੈਣਾ ਆਪਦਾ, ਕੋਈ ਨਹੁੰ ਪਾਲਸ, ਕੋਈ ਸੁਰਖੀ ਪਾਊਡਰ ਉਹ ਲਿਆਉਣੀ, ਅਸੀਂ ਕਰੀਏ ਤਿਆਰੀ ਹੈ।
ਆਨਾ ਕਾ।
ਇਹਨੂੰ ਤਾਂ ਲੈ ਕੁੜੇ ਹੁਣ ਸਾਂਭਦੇ ਆ ਪਰੇ, ਹੁਣ ਤਾਂ ਆਪਾਂ ਕੱਪੜੇ ਕੁੱਪੜੇ ਲੈ ਬਲੇਟ ਕੇ ਧਰਦੇ ਨੂੰ।
ਹਾਂ ਬੀਬੀ, ਖਾਣ ਦੇ ਪਰ ਆਏ।
ਬਾਪੂ ਦੇ ਦੇ ਤਾਂ ਪੈਸੇ।
ਉਹ ਚਾਬੀ ਪਈ ਆ ਉੱਪਰ ਅਲਮਾਰੀ ਤੇ, ਉਹ ਚੋਂ ਕੱਢ ਲਓ ਆਪਣੇ।
ਹਾਂ ਅੱਛਾ, ਕਿੰਨੇ ਕੱਢਾਂ ਫਿਰ?
ਲੈ ਜੀ 1000 1500।
ਓ ਬਾਪੂ, 1000 1500 ਚ ਤਾਂ ਕੁਛ ਵੀ ਨਹੀਂ।
ਆ 1000 15
ਕਿ ਉਹ ਆਊਗੀ ਮੇਰੀ, ਕੀ ਕਹਿੰਦੇ ਹੁੰਦੇ ਨੇ ਉਹ ਸੁਰਖੀ।
ਲਿਪਸਟਿਕ।
ਹਾਂ।
ਇੰਨੀ ਮਹਿੰਗੀ ਪਈ ਇਹ?
ਲਾਹੌਰ।
ਹੋਰ ਬਾਪੂ, ਬਾਹਲੀ ਮਹਿੰਗੀ ਹੈ ਤਾਂ।
ਹਾਂ।
ਚੱਲ ਦੇਖ ਕੇ ਲੈ ਜੀ ਤੂੰ।
5000 ਲੈ ਜਾ।
ਲੈ ਜੀ।
ਚੱਲ ਲੈ ਕੁੜੇ, ਅੱਜ ਤਾਂ ਤੁਹਾਡਾ ਬਾਪੂ ਵੀ ਖੁਸ਼ ਆ।
ਏ ਬੀਬੀ, ਕੀ ਕਰੀ ਜਾਂਦੀ ਆ?
ਹਾਂ
5000 ਨਾਲ ਕੀ ਸਰੂਗਾ? 5000 ਤਾਂ ਮੇਰਾ ਸੂਟ ਹੀ ਆ ਜਾਊਗਾ।
ਨੀ ਤੇਰਾ ਸੂਟ ਕਿੱਥੋਂ ਆ ਜਾਊਗਾ? ਤੂੰ ਤਾਂ ਫਿਰ ਵੀ ਕੁੜੀ ਆ ਬੀਬੀ।
ਉਹ ਭਾਈ ਸੂਟ ਤਾਂ ਦਾਰ ਲਿਆਣੇ ਨੇ।
ਉਹ ਬਾਪੂ ਇਹਦਾ ਤਾਂ ਸਰ ਜੂਗਾ ਅਕਸਰ ਨੂੰ। ਭਾਈ ਮੈਂ ਨੂੰਹ ਧੀ ਆ ਘਰ ਦੀ ਹੈ, ਮੇਰੇ ਵਾਸਤੇ ਚੰਗਾ ਕੱਪੜਾ ਚਾਹੀਦਾ। ਅਗਲਾ ਕਹੂਗਾ ਇਹਨਾਂ ਦੀ ਨੂੰਹ ਦੇ ਮਾੜਾ ਨਹੀਂ ਪਾਇਆ
ਆ ਚੰਗਾ ਹੀ ਲਿਆਉਂਗੀ ਪੁੱਤ, ਚੰਗਾ।
ਉਹ ਤੁਹਾਡਾ ਤਾਂ ਉਹ ਕੰਮ ਹੋ ਗਿਆ, ਵਿਆਹ ਜੋਗੇ ਦੇ ਰਾਠ ਭੋਗੇ ਦੇ।
ਹੈ।
ਕੋਈ ਨਾ, ਹੋ ਆਈ ਹੁੰਦੇ ਨੇ ਵਿਆਹ ਕਿਸੇ ਦੇ, ਖਰਚਾ ਆਪਣਾ।
ਹਾਂ,
ਤੇ ਚੱਲ
ਕਿਸੇ ਦਾ ਕਿਉਂ ਸੁੱਖ ਨਾਲ ਬਾਪੂ, ਰਿਸ਼ਤੇਦਾਰੀ ਦੇ ਵਿੱਚ ਵਿਆਹ ਹੈ, ਉਹੀ ਗੱਲਾਂ ਕਰੀ ਜਾਂਦਾ। ਹੁਣ ਰੋਟੀ ਖਾ ਲੈ, ਠੰਡੀ ਹੋ ਗਈ।
ਕਹਿ ਦੇ, ਹਾਂ ਕਹਿ ਦੇ, ਖਹਿੜਾ ਛਡਾ ਲੈ, ਕਹਿ ਦੇ।
ਉਹ ਚੱਲ ਠੀਕ ਆ, ਲੱਸੀ ਲਿਆ ਦੇ।
ਆਹੋ ਲੱਸੀ ਵੀ ਲਿਆਉਣੀ ਆ, ਗੱਲ ਆ ਲੱਸੀ ਫੜਾ ਦੇ ਕੁੜੀਓ।
ਮੈਂ ਹਿਸਾਬ ਨਾਲ ਪੈਸੇ ਲਾ ਕੇ ਆਉਂ, ਐਵੇਂ ਦਿਲ ਨੂੰ ਠੱਕ ਠੱਕ ਨਾ ਵੱਜਣ ਲਾ ਦੀ।
ਉਹੀ ਤਾਂ ਕਹਿਣਾ।
ਆਹ ਦੌਰਾ ਨਾ ਪਾ ਕੇ ਬਹਿ ਜੀ, ਨਾਲੇ ਆਪਦੀ ਤਿਆਰੀ ਕਰ ਲੈਣਾ, ਕੋਈ ਕੁੜਤਾ ਪਜਾਮਾ ਜਾਂ ਚਾਦਰਾ ਚੂਦਰਾ ਸਮਾਉਣਾ ਸਮਾ।
ਮੇਰੇ ਲਵੇ ਤਾਂ ਪਿਆ ਸਾਰਾ ਕੁਝ।
ਫਿਰ ਤੇਰੇ ਕੱਪੜੇ ਲਿਆਵਾਂ?
ਨਾ ਨਾ, ਮੇਰੇ ਲਈ ਕੱਪੜੇ ਲਿਆਉਣ ਦੀ ਲੋੜ ਨਹੀਂ।
ਮੈਂ ਤਾਂ ਕਹਿੰਦੀ ਹਾਂ ਲਿਆ ਦਿੰਦੀ ਹਾਂ ਇੱਕ ਕੁੜਤਾ ਚਾਦਰਾ।
ਉਹ ਨਾ ਨਾ, ਬਸ ਤੁਸੀਂ ਲਿਆਓ ਆਪਣੇ।
ਹੈਂ? ਚਲ ਠੀਕ ਹੈ, ਚੰਗਾ ਫਿਰ ਅਸੀਂ ਲੈ ਆਈ। ਆਉਂਦਿਆਂ ਨਾਲ ਲੜਦਾ ਤਾਂ ਨਹੀਂ ਜੇ ਵਾਧੂ ਵੁੱਧ ਲੱਗ ਗਏ? ਚੱਲ ਸ਼ੁਕਰ ਹੈ, ਸ਼ੁਕਰ ਹੈ, ਤੂੰ ਖੁਸ਼ ਹੋਇਆ ਤਾਂ ਸਾਰੀ ਦੁਨੀਆ ਖੁਸ਼।
ਚਲੋ, ਬਹੁਤ ਔਖਾ ਵਿਆਹ ਆਇਆ ਇਸ ਘਰ 'ਚ, ਕਈ ਸਾਲ ਹੀ ਲੰਘ ਗਏ ਕਿਤੇ ਵਿਆਹ ਗਿਆ ਨੂੰ। ਸਾਡੇ ਘਰ 'ਚ ਵੀ ਗੁਰੀ ਦੇ ਵਿਆਹ ਤੋਂ ਮਗਰੋਂ ਕੋਈ ਵਿਆਹ ਹੋਇਆ ਹੀ ਨਹੀਂ। ਚਲੋ ਜਵਾਕ ਚਾਰ ਦਿਨ ਹੱਸ ਖੇਡ ਜਾਣਗੇ ਬਹਾਨੇ ਨਾਲ, ਹੋਰ ਕੀ ਆ।
ਕਣਕ ਤਾਂ ਵਧੀਆ ਹੋ ਗਈ ਪ੍ਰਮਾਤਮਾ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਨੇ ਰੰਗ ਭਾਗ ਲਾਏ ਨੇ। ਹੈ ਚੱਲ ਵਿਗੜ ਵੀ ਨਹੀਂ ਹੈਗੀ।
ਗੁਰੀ!
ਹਾਂ।
ਕੀ ਕਰੀਏ ਨਾ ਸਾਡੇ ਨਾਲ?
ਹੈ?
ਕੀ ਕਰੀਏ ਨਾ?
ਉਹ ਕਰਨਾ ਕੀ ਆ, ਕਣਕ ਦੇਖ ਰਿਹਾ ਸੀ ਮੈਂ ਤਾਂ, ਆ ਮੀਂਹ ਜਿਹਾ ਪੈ ਗਿਆ, ਪੈਰ ਕੱਢਣ ਜਿਹਾ ਹੋ ਗਿਆ ਜਿਆਦੇ। ਤੂੰ ਕਿੱਧਰ ਫਿਰਦਾ? ਉਰੇ ਆ ਜਾ, ਇੱਧਰ ਆ।
ਓਏ ਆ ਗਿਆ।
ਉਰੇ ਆ
ਬਹੁਤ ਕੰਮ ਆਇਆ ਤੇਰੇ ਕੋਲੇ।
ਹੈ?
ਕੰਮ ਆਇਆ ਤੇਰੇ ਕੋਲੇ।
ਖੈਰ ਸੁੱਖ ਹੈ? ਕਿਉਂ ਦਮ ਚੜਾਇਆ? ਕੀ ਗੱਲ ਹੋ ਗਈ ਓਏ?
ਬਹੁਤ ਵੱਡੀ ਖੁਸ਼ਖਬਰੀ ਆ।
ਖੁਸ਼ਖਬਰੀ?
ਹਾਂ।
ਕੀ ਗੱਲ, ਕਾਹਦੀ ਖੁਸ਼ਖਬਰੀ?
ਲੈ ਸੁਣ ਫਿਰ।
ਹਾਂ।
ਜਿਹੜੇ ਡੈਡੀ ਦੀ ਭੂਆ ਨਹੀਂ ਸੀ ਜੀਤੋ?
ਹਾਂ।
ਉਹਦੀ ਪੋਤੀ ਦਾ, ਮਨਦੀਪ ਦਾ ਵਿਆਹ ਆ ਗਿਆ ਆਪਾਂ ਨੂੰ।
ਆਹੋ।
ਹੋਰ।
ਆ ਤੇਰੇ ਸਦਕੇ ਉਹ ਤੇਰੇ, ਬਹੁਤ ਵਧੀਆ ਖੁਸ਼ਖਬਰੀ। ਕਦੋਂ ਕਦੋਂ ਕੌਣ ਆਇਆ ਦੀ ਘਰੇ ਆਇਆ ਦੀ ਫੜਾਉਣ ਕੋਈ ਕਾਰਡ ਕੂੜ ਕੌਣ ਆਇਆ ਤੇ?
ਫੜਾਉਣ ਆਇਆ ਸੀ, ਐ ਨਹੀਂ ਪਤਾ ਕੌਣ ਆਇਆ ਯਾਰ।
ਹਾਂ।
ਉਹ ਕੁੜੀ ਨੂੰ ਪਤਾ ਸੀ ਆਪਣੀ ਨੂੰ, ਕੁੜੀ ਨੂੰ ਫੜਾ ਕੇ ਗਏ ਨੇ, ਉਹ ਲੱਸੀ ਲੈਣ ਜਾਂਦੇ ਸੀ ਗੁਆਂਢੀਆਂ ਦੇ ਯਾਰ।
ਜੋਤ ਨੂੰ ਫੜਾ ਕੇ?
ਹਾਂ, ਜੋਤ ਨੂੰ ਫੜਾ ਗਏ।
ਅੱਛਾ।
ਹਾਂ, ਤੇ ਬਸ ਮੈਂ ਤਾਂ ਮਾਂ ਨੇ ਭੇਜਿਆ, ਕਹਿੰਦੀ ਜਾ ਕੇ ਗੁਰੂ ਨੂੰ ਦੱਸਿਆ ਜਾ ਕੇ, 8-10 ਦਿਨ ਹੀ ਨੇ ਵਿੱਚ ਬਸ।
ਹੈ?
8-10 ਦਿਨ ਹੀ ਨੇ।
ਸਾਰੀ ਹਫਤਾ ਗਿਆ ਹੈ?
ਹੋਰ।
ਯਾਰ ਕਮਾਲ ਹੋ ਗਈ ਯਾਰ, ਉਹਨਾਂ ਦਾ ਹੱਕ ਨਹੀਂ ਬਣਦਾ ਸੀ ਯਾਰ, ਆਪਾਂ ਨੂੰ ਘੱਟੋ ਘੱਟ 15-20 ਦਿਨ ਪਹਿਲਾਂ ਦੱਸਣ ਦਾ ਹੱਕ ਹੈ।
ਓਏ ਅੱਜ ਕੱਲ ਆਈ ਆ ਬਈ, ਤੈਨੂੰ ਪਤਾ ਤਾਂ ਹੈਗਾ, ਕੰਮ ਕਰਦਾ ਟਾਈਮ ਅਗਲੇ ਨੂੰ ਨਹੀਂ ਟਾਈਮ ਲੱਗਦਾ। ਬਾਕੀ ਹੁਣ ਕਿਹੜਾ ਟਾਈਮ ਦੀ ਏਡੀ ਕਿੱਡੀ ਗੱਲ ਆ, ਹੁਣ ਕਿਹੜਾ ਆਪਾਂ ਸਵਾਉਣੇ ਆ ਕੱਪੜੇ, ਆਪਾਂ ਜਾਣਾ ਸ਼ਹਿਰ, ਆਪਾਂ ਕੱਪੜੇ ਲੈਣ ਚੱਲਣਾ, ਤਾਈਓ ਆਇਆ ਮੈਂ ਕਿਸੇ ਦਾ।
ਕਮਾਲ ਹੋ ਗਈ, ਉਹਦਾ ਵਿਆਹ ਆ ਗਿਆ ਯਾਰ। ਹੈ?
ਹੋਰ।
ਉਹਦਾ ਯਾਰ ਕਾ ਹੁਣ ਜਿਹਦਾ ਨੇਣੀ ਜਿਉਂਦੀ ਤੀ ਯਾਰ ਉਹ।
ਉਹ ਬਾਈ ਜੇ ਵਿਆਹ ਜੋਗੀ ਹੋ ਗਈ ਤਾਈਓ ਅਗਲਾ ਵਿਆਹ ਕਰ ਰਿਹਾਗਾ।
ਉਹ ਬਾਈ ਕੁੜੀਆਂ ਤਾਂ ਹੀ ਪਤਾ ਲੱਗਦਾ ਵੀ ਮਟਿਆਰਾਂ ਹੋ ਗਈਆਂ।
ਹਾਂ।
ਇਹ ਨਹੀਂ ਪਤਾ ਲੱਗਦਾ ਹਨਾ।
ਉਹੀ ਤਾਂ ਗੱਲ ਆ।
ਆਦਾ ਬਹੁਤ ਘੈਂਟ ਗੱਲਬਾਤ ਆ। ਫਿਰ ਮੈਂ ਤੈਨੂੰ ਐ ਕਹਿਣਾ।
ਹਾਂ।
ਕੀ ਕੀ ਕਹਿੰਦੀ ਹੈ ਬੇਬੇ ਹੁਣ, ਕੀ ਕਹਿੰਦੀ ਹੈ, ਗੱਲ ਦੱਸ ਮੈਨੂੰ।
ਬੇਬੇ ਤਾਂ ਕੁਛ ਨਹੀਂ ਕਹਿੰਦੀ।
ਹਾਂ।
ਬੇਬੇ ਕਹਿੰਦੀ ਗੁਰੀ ਨੂੰ ਬੁਲਾ ਲਿਆ, ਠੀਕ ਆ, ਤੇ ਤੁਸੀਂ ਜਾ ਕੇ ਬਾਜ਼ਾਰੋਂ ਕੱਪੜੇ ਲਿਆਓ।
ਵੀ ਅੱਜ ਚੱਲੀਏ?
ਹੋਰ ਜਾਣਾ ਹੀ ਪੈਣਾ, ਅੱਜ ਹੀ ਜਾਣਾ ਪਊਗਾ।
ਫਿਰ ਪੈਸੇ ਟਕਾਂ ਦਾ ਵੀ ਦੇਖਣਾ ਐ ਹੁਣ ਇੱਕੋ ਲਖਤ ਕਿਵੇਂ?
ਉਹ ਆੜ੍ਹਤੀ ਤੋਂ ਫੜ ਲਾਂਗੇ ਆਪਾਂ, ਬੁੜਾ ਕਿੱਥੇ ਦੇ ਦੂ, ਤੈਨੂੰ ਪਤਾ ਤਾਂ ਹੈਗਾ।
ਉਹ ਤਾਂ ਚੱਲ ਫੜ ਲਾਂਗੇ ਆੜਤੀ ਤੋਂ ਆਪਾਂ, ਉਹ ਤਾਂ ਕੋਈ ਗੱਲ ਨਹੀਂ।
ਹੂੰ।
ਚੱਲ ਦੇਖਦੇ ਆ, ਕੇਰਾਂ ਤਾਂ ਆਪਾਂ ਘਰੇ ਚੱਲੀਏ।
ਹਾਂ ਹਾਂ ਹਾਂ।
ਹੈ, ਕੇਰਾਂ ਤਾਂ ਆਪਾਂ ਘਰੇ ਚੱਲੀਏ, ਫਿਰ ਬਾਅਦ ਚ ਦੇਖਦੇ ਆ ਕੀ ਬਣਦਾ ਹੈ।
ਹਾਂ, ਫਿਰ ਘਰੇ ਜਾ ਕੇ ਆਪਾਂ ਕਰਦੇ ਰਹਿ ਰੂ ਨੇ।
ਹੂੰ, ਤੇਰੇ ਲਈ ਤਾਂ ਹੁਣ ਕੱਪੜੇ ਕੁਪੜੇ ਕਿਤੇ ਲਿਆਉਣੇ ਪੈਣਗੇ।
ਮੇਰੇ ਕੋਲ ਕਿੱਥੇ ਆ ਯਾਰ, ਉਹ ਪੁਰਾਣੇ ਨੇ, ਹੁਣ ਪੁਰਾਣੇ ਥੋੜੀ ਪਾਈ ਜਾਵਾਂ ਵਾਰੀ ਵਾਰੀ।
ਚੱਲ ਠੀਕ ਹੈ ਫਿਰ, ਤੂੰ ਪਹਿਲਾਂ ਆਪਾਂ ਘਰੇ ਚੱਲਦੇ ਆ, ਫਿਰ ਦੇਖਦੇ ਆ। ਆ ਜਾ ਭੱਜ, ਇੱਥੇ ਤੇ ਲੰਘ ਜਾਂਗੇ।
ਹਾਂ, ਠੀਕ ਠੀਕ ਆ। ਚੱਲ ਮੋਟਰਸਾਈਕਲ ਪਹੀ ਤੇ ਖੜਾ ਮੇਰਾ।